ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ ਮਟਰ ਪਨੀਰ ਦੀ ਸਬਜ਼ੀ ਬਾਰੇ। ਸੋ ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਮਟਰ ਪਨੀਰ ਦੀ ਸਬਜ਼ੀ ਹਲਵਾਈ ਸਟਾਈਲ, ਜਿਹੜੀ ਕਿ ਜ਼ਿਆਦਾਤਰ ਵਿਆਹ ਸ਼ਾਦੀਆਂ ਦੇ ਵਿੱਚ, ਪਾਰਟੀਆਂ ਦੇ ਵਿੱਚ ਬਣਾਈ ਜਾਂਦੀ ਆ। ਸੋ ਅਸੀਂ ਕਿਸ ਤਰ੍ਹਾਂ ਮਟਰ ਪਨੀਰ ਬਣਾਉਂਦੇ ਆ, ਮੈਂ ਅੱਜ ਤੁਹਾਨੂੰ ਬਿਲਕੁਲ ਸਿੰਪਲ ਤੇ ਈਜ਼ੀ ਤਰੀਕਾ ਦੱਸੂੰਗਾ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਮਟਰ ਪਨੀਰ ਦੀ ਸਬਜ਼ੀ ਦੀ ਹਲਵਾਈ ਸਟਾਈਲ, ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਸਭ ਤੋਂ ਪਹਿਲਾਂ ਲਾਵਾਂਗੇ ਇੱਕ ਆਪਾਂ ਬਰਤਨ, ਠੀਕ ਹੈ ਜੀ, ਕੋਈ ਵੀ ਬਰਤਨ ਲੈ ਲਿਓ, ਕੜਾਹੀ ਹੋ ਗਈ ਚਾਹੇ ਫਰਾਈ ਬਿਲ ਹੋ ਗਿਆ। ਉਹ 'ਚ ਪਾਉਂਗੇ ਆਪਾਂ ਥੋੜ੍ਹਾ ਜਿਹਾ ਤੇਲ ਸਰ੍ਹੋਂ ਦਾ। ਤੇ ਤੇਲ ਜਦੋਂ ਗਰਮ ਹੋ ਗਿਆ, ਦੋ ਆਪਾਂ ਇਹਦੇ ਵਿੱਚ ਤੇਜ ਪੱਤੇ ਪਾਉਂਗੇ। ਬਾਕੀ ਤੁਸੀਂ ਮਾੜੇ ਮੋਟੇ ਹੋਰ ਖੜੇ ਮਸਾਲੇ ਵੀ ਪਾ ਸਕਦੇ ਹੋ, ਤੇ ਆਪਾਂ ਬਣਾ ਰਹੇ ਹਾਂ ਅੱਜ ਸਿੰਪਲ ਤਰੀਕੇ ਨਾਲ। ਤੇ ਲਓ ਜੀ, ਤਿੰਨ ਲੈਣੇ ਆਪਾਂ ਨੇ ਮੀਡੀਅਮ ਸਾਈਜ਼ ਦੇ ਪਿਆਜ਼, ਜਿਹੜੇ ਕਿ ਮੋਟੇ-ਮੋਟੇ ਕੱਟ ਲਿਆ ਮੈਂ, ਤੇ ਇਹ ਆਪਾਂ ਨੇ ਹਲਕੇ ਜਿਹੇ ਭੁੰਨਣੇ ਆ, ਠੀਕ ਆ ਜੀ, ਤੇਲ ਦੇ ਵਿੱਚ। ਤੇ ਨਾਲੇ ਪਾ ਦੂੰਗੇ ਆਪਾਂ ਇਹਦੇ ਵਿੱਚ ਤਿੰਨ ਮਿਰਚਾਂ, ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹਾ ਜਿਹਾ ਲਸਣ। ਤੇ ਆਪਾਂ ਨੇ ਇਹਨਾਂ ਨੂੰ 4-5 ਮਿੰਟ ਆ ਜਿਹੜਾ ਉਹ ਭੁੰਨ ਲੈਣਾ ਹੈ। ਤੇ 4-5 ਮਿੰਟ ਭੁੰਨਣ ਤੋਂ ਬਾਅਦ ਫਿਰ ਆਪਾਂ ਨੇ ਇਹਦੇ ਵਿੱਚ ਦੋ, ਠੀਕ ਹੈ ਜੀ, ਟਮਾਟਰ ਪਾ ਦੇਣੇ ਓਵਰ ਸਾਈਜ਼ ਦੇ, ਐਦਾਂ ਰਫਲੀ ਕੱਟ ਕੇ। ਤੇ ਸੇਕ ਆ ਜਿਹੜਾ ਇੱਥੇ ਆਪਾਂ ਘੱਟ ਕਰ ਲੂੰਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ ਦਾ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਉਂਗੇ ਤੇ ਨਮਕ ਪਾ ਲੂੰਗੇ, ਠੀਕ ਹੈ ਜੀ। ਆਪਾਂ ਨਮਕ ਆਪਾਂ ਨੇ ਪਾ ਲੈਣਾ ਟੇਸਟ ਅਕੋਰਡਿੰਗ, ਐਸੇ ਟਾਈਮ ਤੇ ਆਪਾਂ ਸਾਰਾ ਨਮਕ ਆ ਜਿਹੜਾ ਉਹ ਪਾ ਲੂੰਗੇ। ਤੇ ਨਾਲੇ ਜਿਹੜੇ ਟਮਾਟਰ ਪਿਆਜ਼ ਆ ਉਹ ਆਪਣੇ ਚੰਗੀ ਤਰ੍ਹਾਂ ਗਲ ਜੂਗੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਪਾਣੀ। ਤੇ ਇੱਥੇ ਪਾਣੀ ਆਪਾਂ ਨੇ ਇੰਨਾ ਕੁ ਪਾਉਣਾ ਹੈ ਵੀ ਜਿਹੜੇ ਟਮਾਟਰ ਤੇ ਪਿਆਜ਼ ਆ, ਠੀਕ ਹੈ ਜੀ, ਉਹ ਇਹਦੇ ਵਿੱਚ ਡੁੱਬ ਜਾਵੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਨੇ ਪਾ ਦੇਣੇ ਆ ਬਰੀਕ ਮਗਜ਼, ਚਾਹੇ ਤੁਸੀਂ ਮੋਟੇ ਮਗਜ਼ ਲੈ ਲਿਓ, ਠੀਕ ਹੈ ਜੀ, ਉਹ ਆਪਾਂ ਨੇ ਇਹਦੇ ਵਿੱਚ ਪਾਉਣੇ ਆ। ਇਹ ਨਾਲ ਗਰੇਵੀ ਆ ਜਿਹੜੀ ਥੋੜ੍ਹੀ ਜਿਹੀ ਵਧੀਆ ਬਣ ਜਾਂਦੀ ਆ। ਤੇ ਲਓ ਜੀ, ਇਹ ਵੀ ਆਪਾਂ ਇਹਦੇ ਵਿੱਚ ਕਰ ਦਿੰਦੇ ਆ ਮਿਕਸ। ਤੇ ਹੁਣ ਆਪਾਂ ਇਹਨੂੰ ਢੱਕ ਦੂੰਗੇ। ਤੇ ਹੁਣ ਆਪਾਂ ਨੇ ਇਹ ਚੰਗੀ ਤਰ੍ਹਾਂ ਪਕਾਉਣੇ ਆ ਜਦੋਂ ਤੱਕ ਕਿ ਟਮਾਟਰ ਪਿਆਜ਼ ਆ ਜਿਹੜੇ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਹੁਣ ਜਿਹੜੇ ਮਟਰ ਹੈ ਇਹ ਵੀ ਆਪਾਂ ਉਬਲਣ ਵਾਸਤੇ ਰੱਖ ਦੂੰਗੇ, ਯਾਨੀ ਇਹਨਾਂ ਨੂੰ ਵੀ ਆਪਾਂ ਨੇ ਉਬਾਲ ਲੈਣਾ ਹੈ। ਤੇ ਇੱਕ ਕੌਲੀ ਆਪਾਂ ਨੇ ਮਟਰਾਂ ਦੀ ਲਈ ਹੈ ਜੀ, ਤੇ 200 ਗ੍ਰਾਮ ਆਪਣੇ ਕੋਲ ਪਨੀਰ ਹੈਗਾ। ਤੇ ਪਨੀਰ ਨੂੰ ਮੈਂ ਤੁਹਾਨੂੰ ਦੱਸਣਾ ਆਪਾਂ ਨੇ ਕਿੱਦਾਂ ਦਾ ਕੱਟਣਾ ਹੈ। ਸੋ ਇਸ ਤਰੀਕੇ ਦਾ ਆਪਾਂ ਨੇ ਪਨੀਰ ਕੱਟ ਲੈਣਾ ਹੈ। ਆ ਲਓ ਜੀ, ਠੀਕ ਹੈ ਜੀ।
ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਮੋਟਾ ਮੋਟਾ ਪਨੀਰ ਕੱਟਿਆ ਵਾ ਹੁੰਦਾ ਨਾ, ਸੋ ਇਸ ਤਰੀਕੇ ਦਾ ਆਪਾਂ ਨੇ ਐਡਾ ਐਡਾ ਪਨੀਰ ਆ ਜਿਹੜਾ ਉਹ ਕੱਟ ਲੈਣਾ ਹੈ। ਤੇ ਤੁਸੀਂ ਪਨੀਰ ਆ ਜਿਹੜਾ ਬਰੀਕ ਵੀ ਕੱਟ ਸਕਦੇ ਹੋ, ਉਹ ਤੁਹਾਡੀ ਆਪ ਦੀ ਮਰਜ਼ੀ ਆ। ਤੇ ਲਓ ਜੀ, ਪਨੀਰ ਦੀ ਜਿਹੜੀ ਕਟਿੰਗ ਆਪਾਂ ਕਰ ਲਵਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਪਨੀਰ ਆ ਜਿਹੜਾ ਆਪਾਂ ਨੇ ਕੱਟ ਲਿਆ। ਇਸ ਤਰੀਕੇ ਦਾ ਪਨੀਰ ਆ ਜਿਹੜਾ ਆਪਾਂ ਨੇ ਕੱਟ ਲੈਣਾ ਹੈ। ਤੇ ਤੁਸੀਂ ਇਹਨੂੰ ਫਰਾਈ ਕਰਕੇ ਵੀ ਪਾ ਸਕਦੇ ਹੋ, ਪਰ ਅਸੀਂ ਵਿਆਹਾਂ ਦੇ ਵਿੱਚ ਫਰਾਈ ਨਹੀਂ ਕਰਦੇ, ਸਿੰਪਲ ਤਰੀਕੇ ਨਾਲ ਪਾ ਦਿੰਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਿੰਦੇ ਆ ਸਾਈਡ ਤੇ। ਤੇ ਲਓ ਜੀ, ਮਸਾਲਾ ਹੈ ਜਿਹੜਾ ਆਪਣਾ ਪੱਕ ਚੁੱਕਿਆ ਹੈ। ਆ ਦੇਖੋ, ਟਮਾਟਰ ਪਿਆਜ਼ ਗਲ ਚੁੱਕੇ ਆ ਬਿਲਕੁਲ। ਤੇ ਹੁਣ ਆਪਾਂ ਨੇ ਜਿਹੜੇ ਆਹ ਖੜੇ ਮਸਾਲੇ ਆ ਚੋਂ ਬਾਹਰ ਕੱਢ ਦੇਣੇ ਆ। ਤੇ ਹੁਣ ਆਪਾਂ ਇਹਦਾ ਪੇਸਟ ਬਣਾ ਲਵਾਂਗੇ ਇੱਕ ਮਿਕਸੀ ਦੇ ਜੱਗ ਵਿੱਚ। ਬਿਲਕੁਲ ਆਪਾਂ ਨੇ ਫਾਈਨ ਆ ਜਿਹੜਾ ਇਹ ਪੀਸ ਲੈਣਾ ਹੈ ਤੇ ਪੀਸਣਾ ਥੋੜ੍ਹਾ ਜਿਹਾ ਠੰਡਾ ਕਰਕੇ ਆ। ਤੇ ਪੇਸਟ ਆਪਾਂ ਨੇ ਬਣਾ ਲਿਆ ਜੀ। ਆ ਦੇਖੋ ਕਿੰਨਾ ਵਧੀਆ ਆਪਣਾ ਪੇਸਟ ਬਣ ਗਿਆ ਏ। ਤੇ ਹੁਣ ਆਪਾਂ ਰੱਖਦੇ ਹਾਂ ਜੀ ਇੱਥੇ ਕੜਾਹੀ ਇੱਕ, ਉਹਦੇ 'ਚ ਪਾਉਂਦੇ ਆਪਾਂ ਸਰਸੋਂ ਦਾ ਤੇਲ। ਤੇ ਲਓ ਜੀ, ਸਰੋਂ ਦਾ ਤੇਲ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਤੇ ਤੇਲ ਜਦੋਂ ਗਰਮ ਹੋ ਗਿਆ, ਸੇਕ ਕਰ ਦੇਣਾ ਫਿਰ ਆਪਾਂ ਨੇ ਘੱਟ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਚਮਚ ਬੇਸਣ ਦਾ। ਬੇਸਣ ਮੈਂ ਇਸ ਕਰਕੇ ਪਾ ਰਿਹਾ, ਠੀਕ ਹੈ ਜੀ, ਕਿਉਂਕਿ ਤੁਸੀਂ ਦੇਖਿਆ ਹੋਣਾ ਕਈ ਵਾਰ ਮਟਰ ਪਨੀਰ ਦੀ ਸਬਜ਼ੀ ਆਪਾਂ ਪਲੇਟ 'ਚ ਪਾਉਂਦੇ ਆ ਨਾ, ਤਾਂ ਉਹਦੀ ਗਰੇਵੀ ਹੈ ਜਿਹੜੀ ਇੱਕ ਸਾਈਡ ਹੋ ਜਾਂਦੀ ਆ ਤੇ ਪਾਣੀ ਪਾਣੀ ਜਿਹਾ ਹੋ ਜਾਂਦਾ ਏ। ਬੇਸਣ ਪਾਉਣ ਨਾਲ ਜਿਹੜੀ ਗਰੇਵੀ ਆ ਉਹ ਗਾੜ੍ਹੀ ਹੁੰਦੀ ਆ ਤੇ ਇੱਕ ਪੂਰੀ ਥਿੱਕ ਹੁੰਦੀ ਆ ਜੀ, ਕਦੇ ਵੀ ਪਤਲੀ ਪਤਲੀ ਜਿਹੀ ਗਰੇਵੀ ਨਹੀਂ ਬਣਦੀ। ਤੇ ਲਓ ਜੀ, ਬੇਸਣ ਨੂੰ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਬੇਸਣ ਜਦੋਂ ਹਲਕਾ ਜਿਹਾ ਭੁੰਨ ਹੋ ਗਿਆ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾ ਲੂੰਗੇ ਤੇ ਆਪਾਂ ਜੀਰੇ ਨੂੰ ਵੀ ਭੁੰਨੂਗੇ। ਤੇ ਜੀਰਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਆਪਣੀ ਗਰੇਵੀ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਪਾਉਂਗੇ ਕਸ਼ਮੀਰੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ। ਤੇ ਇੱਕ ਛੋਟਾ ਚਮਚ ਪਾਵਾਂਗੇ ਜੀਰਾ ਪਾਊਡਰ ਤੇ ਇੱਕ ਛੋਟਾ ਚਮਚ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਕਸਤੂਰੀ ਮੇਥੀ ਪਾਉਂਗੇ ਇਹਦੇ ਵਿੱਚ ਕਰੱਸ਼ ਕਰਕੇ, ਠੀਕ ਹੈ ਜੀ, ਇੱਦਾਂ ਮਲ ਕੇ ਪਾਉਣੀ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਂਗੇ ਗਰੇਵੀ ਨੂੰ ਤਕਰੀਬਨ 6 ਤੋਂ 7 ਮਿੰਟ, ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦੀ ਹੈ ਨਾ। ਤੇ ਗਰੇਵੀ ਆ ਜੀ ਆਪਣੀ ਭੁੰਨ ਹੋ ਚੁੱਕੀ ਹੈ ਜੀ। ਆ ਦੇਖੋ ਕਿੰਨੀ ਵਧੀਆ ਇਹ ਹੋ ਗਈ ਆ, ਤੇਲ ਵੀ ਇਹਨੇ ਛੱਡ ਤਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਆਪਣੇ ਮਟਰ ਦਾਣਾ। ਤੇ ਮਟਰ ਦਾਣਾ ਤੁਸੀਂ ਇਹਦੇ ਵਿੱਚ ਉਬਾਲ ਕੇ ਪਾਉਣਾ ਏ। ਤੇ ਲਓ ਜੀ, ਮਟਰ ਦਾਣਾ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ 4 ਤੋਂ 5 ਮਿੰਟ ਆ ਜਿਹੜਾ ਹੋਰ ਪਕਾਉਂਗੇ। ਤੇ ਲਓ ਜੀ, ਗਰੇਵੀ ਆ ਜਿਹੜੀ ਆਪਣੀ ਬਿਲਕੁਲ ਇਹ ਪੱਕ ਚੁੱਕੀ ਆ ਤੇ ਮਟਰ ਵੀ ਪੱਕ ਚੁੱਕੇ ਆ ਜੀ ਆਪਣੇ ਐਨ ਚੰਗੀ ਤਰ੍ਹਾਂ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਗਰੇਵੀ ਦਾ।
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਪਨੀਰ। ਆ ਲਓ ਜੀ। ਤੇ ਪਨੀਰ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਜੇ ਚਾਹੋ ਤਾਂ 2-3 ਮਿੰਟ ਪਕਾ ਵੀ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ। ਜਾਂ ਫਿਰ ਇੱਥੇ ਤੁਸੀਂ ਇਹਨੂੰ, ਠੀਕ ਹੈ ਜੀ, ਗੈਸ ਨੂੰ ਬੰਦ ਵੀ ਕਰ ਸਕਦੇ ਹੋ, ਕਿਉਂਕਿ ਸਬਜ਼ੀ ਆਪਣੀ ਰੈਡੀ ਆ ਜੀ ਮਟਰ ਪਨੀਰ ਦੀ। ਤੁਸੀਂ ਕਲਰ ਚੈੱਕ ਕਰੋ, ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। ਤੇ ਲਓ ਜੀ, ਹੁਣ ਗੈਸ ਕਰਦੇ ਹਾਂ ਆਪਾਂ ਬੰਦ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਪਲੇਟਿੰਗ ਕਰਕੇ। ਤੇ ਥੋੜਾ ਜਿਹਾ ਪਾਉਂਦੇ ਹਾਂ ਜੀ ਆਪਾਂ ਇਹਦੇ ਉੱਤੇ ਹਰਾ ਧਨੀਆ ਬਰੀਕ ਕੱਟਿਆ ਹੋਇਆ। ਤੇ ਇਸ ਟਾਈਮ ਤੇ ਤੁਸੀਂ ਇਹਦੇ ਵਿੱਚ ਕੋਈ ਮੱਖਣ ਵਗੈਰਾ, ਕਰੀਮ ਵਗੈਰਾ ਵੀ ਪਾ ਸਕਦੇ ਹੋ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ matar paneer Halwai style. ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ, ਕਿੰਨਾ ਪਿਆਰਾ, ਕਿੰਨਾ ਵਧੀਆ ਕਲਰ ਆਇਆ ਤੇ ਖਾਣ ਦੇ ਵਿੱਚ ਵੀ ਪੂਰੀ ਜਿਹੜੀ ਸਬਜ਼ੀ ਇਹ ਟੇਸਟੀ ਹੋਊਗੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।